ਮੇਰਾ ਨਾਮ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਅਮ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ ਆਈਏਐਸ ਤਰਨਤਾਰਨ ਜੀ ਵੱਲੋਂ ਸਖਤ ਹਦਾਇਤਾਂ ਹੈਗੀਆਂ ਕਿ ਜਿਹੜੇ ਈ ਰਿਕਸ਼ਾ ਚੱਲ ਰਹੇ ਹਨ, ਜਿਹੜੇ ਸਕੂਲੀ ਬੱਚਿਆਂ ਨੂੰ ਲੈ ਕੇ ਈ ਰਿਕਸ਼ਾ ਚੱਲ ਰਹੇ ਹਨ, ਉਹਨਾਂ ਬਿਲਕੁਲ ਬੰਦ ਕਰ ਦੇਣਾ ਹੈ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਅਨੁਸਾਰ ਇਹ ਈ ਰਿਕਸ਼ਾ ਬਿਲਕੁਲ ਹੀ ਅਲਾਊ ਨਹੀਂ ਹੈਗੇ ਆ। ਉਸ ਤੋਂ ਇਲਾਵਾ ਜਿਹੜੀ ਸਕੂਲ ਬੱਸਾਂ ਜਾ ਰਹੀਆਂ ਹੈਗੀਆਂ, ਸਕੂਲ ਬੱਸਾਂ ਦੇ ਅੰਦਰ ਕਮੀਆਂ ਪਾਈਆਂ ਗਈਆਂ, ਓਵਰਲੋਡ ਬੱਚੇ ਹੈਗੇ ਆ, ਉਹਨਾਂ ਨੂੰ ਅਸੀਂ ਇੰਪਾਊਂਡ ਕਰ ਰਹੇ ਹਾਂ। ਅੱਜ ਦੇ ਜਿਹੜੇ ਈ ਰਿਕਸ਼ਾ ਹੈਗੇ ਆ, ਉਹਨਾਂ ਨੂੰ ਬਿਲਕੁਲ ਅਸੀਂ ਇੰਪਾਊਂਡ ਕਰ ਦਿੱਤਾ ਗਿਆ ਹੈ। ਘੱਟੋ ਘੱਟ ਵੀਹ ਤੋਂ ਪੱਚੀ ਈ ਰਿਕਸ਼ਾ ਹੈਗੇ ਆ ਜਿਨ੍ਹਾਂ ਨੂੰ ਅਸੀਂ ਇੰਪਾਊਂਡ ਕਰ ਦਿੱਤਾ ਗਿਆ ਹੈ। ਤੇ ਜਿਹੜੇ ਸਕੂਲ ਬੱਸਾਂ ਦੇ ਅੰਦਰ ਓਵਰਲੋਡਡ ਬੱਚੇ ਹੈਗੇ ਆ, ਮਤਲਬ ਪੰਜ ਦੀ ਛਮੰਤਾ ਹੈਗੀ ਆ ਤੇ ਉਹਨੇ ਛੱਤੀ ਬੱਚੇ ਪਾ ਰੱਖਿਆ ਤੇ ਅਸੀਂ ਉਹਨੇ ਓਵਰਲੋਡ ਪਾਇਆ ਹੈਗਾ, ਤੇ ਨੈਕਸਟ ਟਾਈਮ ਅਸੀਂ ਉਸ ਗੱਡੀ ਨੂੰ ਇੰਪਾਊਂਡ ਕਰ ਦੇਣਾ ਹੈ। ਜਿਹੜੀ ਗੱਡੀਆਂ ਬਿਲਕੁਲ ਕੰਡਮ ਹੋ ਗਈਆਂ, ਫਿਰ ਵੀ ਬੱਚੇ ਲੈ ਕੇ ਜਾ ਰਹੀ ਹੈ, ਅਸੀਂ ਉਹਨਾਂ ਦਾ ਇੰਪਾਊਂਡ ਕੀਤਾ ਹੈ। ਪਲੱਸ ਅੱਜ ਜਿੰਨੀ ਗੱਡੀਆਂ ਨੂੰ ਅਸੀਂ ਰੋਕਿਆ, ਚਲਾਨ ਪਾਇਆ ਹੈ, ਉਹਨਾਂ ਦੇ ਸਕੂਲ ਪ੍ਰਿੰਸੀਪਲਾਂ ਨੂੰ ਸਾਡੇ ਵੱਲੋਂ ਅੱਜ ਸ਼ੋਕੋਜ਼ ਨੋਟਿਸ ਜਾਰੀ ਹੋਵੇਗਾ, ਜਿਹਦੇ ਅੰਦਰ ਕਾਰਨ ਦੱਸੋ ਨੋਟਿਸ ਦੱਸਿਆ ਜਾਊਗਾ ਵੀ ਕਿਸ ਕਾਰਨ ਇਹ ਬੱਚੇ ਇੱਥੇ ਆ ਰਹੇ ਹੈ। ਜੇ ਸਕੂਲਾਂ ਦੇ ਪ੍ਰਿੰਸੀਪਲ ਇਹ ਸਮਝਦੇ ਹਨ ਵੀ ਪ੍ਰਾਈਵੇਟ ਗੱਡੀਆਂ ਦੇ ਅੰਦਰ ਬੱਚਿਆਂ ਦੇ ਉੱਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ, ਤਾਂ ਉਹਨਾਂ ਨੂੰ ਇਹ ਸਖਤ ਹਦਾਇਤ ਕਰ ਦਿੰਦਾ ਹੈਗਾ, ਜਿਹੜਾ ਤੁਸੀਂ ਸਕੂਲ ਦੇ ਅੰਦਰ ਇੱਕ ਐਫੀਡੇਵਿਟ ਲਿਖਵਾ ਕੇ ਰੱਖਿਆ ਹੈ ਮਾਂ ਪਿਓ ਤੋਂ ਵੀ ਅਸੀਂ ਸਰਕਾਰੀ ਸਕੂ- ਗੱਡੀ ਦੇ, ਸੌਰੀ, ਪ੍ਰਾਈਵੇਟ ਗੱਡੀ 'ਚ ਆਪਣਾ ਬੱਚਾ ਭੇਜ ਰਹੇ ਹਾਂ, ਤੇ ਉਹਦੇ 'ਚ ਸਾਡੀ ਖੁਦ ਦੀ ਜ਼ਿੰਮੇਵਾਰੀ ਹੈ, ਸਕੂਲ ਪ੍ਰਿੰਸੀਪਲ ਦੀ ਜਾਂ ਕਿਸੇ ਮੈਨੇਜਮੈਂਟ ਦੀ ਕੋਈ ਜ਼ਿੰਮੇਵਾਰੀ ਨਹੀਂ। ਸੁਪਰੀਮ ਕੋਰਟ ਦੀ ਸਪਸ਼ਟ ਹਦਾਇਤ ਹੈਗੀ ਹੈ, ਜਿਹੜਾ ਬੱਚਾ ਸਕੂਲ ਡਰੈਸ ਦੇ ਅੰਦਰ ਪਾ ਕੇ ਉਸ ਗੱਡੀ ਦੇ ਅੰਦਰ ਬਹਿ ਕੇ ਉੱਥੇ ਸਕੂਲ ਦੇ ਅੰਦਰ ਆ ਰਿਹਾ, ਉਹ ਸਕੂਲ ਨੂੰ ਇੱਕ ਕਮਾਈ ਦੇ ਰਿਹਾ ਹੈਗਾ, ਕਮਾਈ ਦਾ ਜਰੀਆ ਉਹ ਬੱਚਾ ਹੈਗਾ। ਤੇ ਉਹ ਪ੍ਰਾਈਵੇਟ ਦੇ ਅੰਦਰ, ਕਿਉਂਕਿ ਸਾਰੀ ਗੱਡੀਆਂ ਤਾਂ ਖਰੀਦ ਨਹੀਂ ਸਕਦੇ, ਫਿਰ ਉਹ ਪ੍ਰਾਈਵੇਟ ਬੱਚੇ ਇਹ ਹਾਇਰ ਇਹਨਾਂ ਦੀ ਖੁਦ ਦੀ ਕੀਤੀ ਵੀ ਹੁੰਦੀ ਹੈ। ਨਹੀਂ ਤਾਂ ਸਕੂਲ ਪ੍ਰਿੰਸੀਪਲ ਨੂੰ ਖੁਦ ਇਹਨਾਂ ਗੱਡੀਆਂ ਨੂੰ ਬੰਦ ਕਰਨਾ ਚਾਹੀਦਾ ਪ੍ਰਾਈਵੇਟ ਨੂੰ, ਮਾਂ ਪਿਓ ਨੂੰ ਸਮਝਾਉਣਾ ਚਾਹੀਦਾ ਹੈ ਕਿ ਵੀ ਆਪਦੇ ਬੱਚੇ ਦੀ ਜ਼ਿੰਦਗੀ ਨੂੰ ਸਮਝਦੇ ਹੋਏ ਖੁਦ ਪਹੁੰਚਣ, ਜਾਂ ਤਾਂ ਆਪ ਛੱਡ ਕੇ ਆਉਣ ਜਾਂ ਕੋਈ ਉਹਨਾਂ ਦੀ ਵੱਡੀ ਗੱਡੀਆਂ ਦੇ ਅੰਦਰ ਭੇਜਣ ਬੱਚੇ। ਠੀਕ ਹੈ, ਮੰਨਦਾ ਮੈਂ ਅੱਜ ਦੀ ਡੇਟ ਦੇ ਅੰਦਰ ਜਿਹੜੇ ਅੱਜ ਮੈਂ ਬੱਚੇ ਰੋਕੇ, ਉਹਨਾਂ ਸਕੂਲ ਟਾਈਮ ਨੂੰ ਥੋੜ੍ਹਾ ਜਿਹਾ ਡਿਲੇ ਹੋਇਆ, ਪਰ ਉਹਦੇ ਵਿੱਚ ਵੀ ਮੇਰੀ ਕੋਈ ਗਲਤੀ ਨਹੀਂ ਹੈ, ਇਹ ਮਾਂ ਪਿਓ ਦੀ ਮੈਂ ਗਲਤੀ ਮੰਨਾਂਗਾ ਇੱਥੇ। ਉਹ ਕਿਉਂ ਬੱਚੇ ਅਲਾਊ ਨਹੀਂ ਹੋਏ, ਕਿਉਂ ਟਾਈਮ ਉਹਨਾਂ ਦਾ ਵੇਸਟ ਹੋਇਆ? ਜੇ ਅਗਰ ਉਹ ਬੱਚੇ ਮਾਂ ਪਿਓ ਸਹੀ ਢੰਗ ਨਾਲ ਸਹੀ ਬੱਸ ਦੇ ਅੰਦਰ ਭੇਜ ਦਿੰਦੇ ਤਾਂ ਮੈਂ ਉਹਨਾਂ ਤੋਂ ਮਾਫੀ ਵੀ ਮੰਗਾਂਗਾ ਵੀ ਇਹਨਾਂ ਬੱਚਿਆਂ ਤੋਂ ਵੀ ਉਹਨਾਂ ਸਕੂਲ ਟਾਈਮ, ਪਰ ਇਹ ਇਹਨਾਂ ਦੀ ਜ਼ਿੰਦਗੀ ਵਾਸਤੇ ਬਹੁਤ ਵੱਡਾ ਹੈਗਾ।
ਅੱਜ ਕਿੰਨੀਆਂ ਗੱਡੀਆਂ ਦੇ ਚਲਾਨ ਕੱਟੇ ਸਰ ਤੇ ਕਿੰਨੀਆਂ ਬੌਂਡ ਕੀਤੀਆਂ?
ਘੱਟੋ ਘੱਟ ਇੰਪਾਊਂਡ 'ਚ ਵੀਹ ਬੱਸਾਂ ਹੈਗੀਆਂ ਤੇ ਘੱਟੋ ਘੱਟ ਜਿਹੜੇ ਸਾਡੇ ਟ੍ਰੈਫਿਕ ਇੰਚਾਰਜ ਸ਼੍ਰੀ ਵਿਕਰਮਜੀਤ ਸਿੰਘ ਜੀ ਹੈਗੇ ਆ, ਉਹਨਾਂ ਨੇ ਛੱਤੀ ਕੁ ਚਲਾਨ ਕੱਟੇ ਹੈਗੇ।
ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਅਸੀਂ ਸਾਡੇ ਸੀਨੀਅਰ ਅਫਸਰ ਸਾਹਿਬਾਨ, ਡੀਸੀ ਸਾਹਿਬ, ਐਸਐਸਪੀ ਸਾਹਿਬ ਬਹਾਦਰ ਸ਼੍ਰੀ ਗੌਰਵ ਸੂਰਾ ਜੀ, ਮੈਡਮ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਸ਼੍ਰੀ ਸੁਰਿੰਦਰ ਕੌਰ ਜੀ, ਜਿਨ੍ਹਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਸਪੈਸ਼ਲੀ ਨਾਕਾ ਜਿਹੜੇ ਸੇਫ ਸਕੂਲ ਪਾਲਿਸੀ ਵਾਹਨ ਤਹਿਤ ਡੀਸੀ ਦਫ਼ਤਰ ਤੋਂ ਸਾਡਾ ਟੀਮ ਪਹੁੰਚੀ ਹੈ ਬੋਹੜੀ ਚੌਂਕ, ਨਾਲ ਮਿਲ ਕੇ ਜਿਹੜਾ ਅੱਜ ਜਿਹੜਾ ਨਾਕਾ ਲਾ ਕੇ ਚੈੱਕ ਕੀਤੀ ਜਾ ਰਹੀ ਹੈ। ਛੱਤੀ ਚਲਾਨ ਕੱਟੇ ਆ, ਵੀਹ ਗੱਡੀਆਂ ਪਾਉਣੇ।
ਗੱਡੀਆਂ ਬੌਂਡ ਵੀ ਕੀਤੀਆਂ ਕੋਈ?
ਗੱਡੀਆਂ ਬੌਂਡ ਕੀਤੀਆਂ ਜੀ।
ਕਿੰਨੀਆਂ ਗੱਡੀਆਂ ਬੌਂਡ?
ਕਿੰਨੀਆਂ ਗੱਡੀਆਂ ਬੌਂਡ? ਵੀਹ ਗੱਡੀਆਂ ਜੀ। ਅਸੀਂ ਵੱਖ-ਵੱਖ ਸਕੂਲਾਂ 'ਚ ਜਾ ਕੇ ਸੈਮੀਨਾਰ ਲਾ ਕੇ ਪਹਿਲਾਂ ਹੀ ਜਾਗਰੂਕ ਕਰ ਚੁੱਕੇ ਹਾਂ, ਸਕੂਲ ਦੀ ਮੈਨੇਜਮੈਂਟ ਦੇ ਨਾਲ ਮੀਟਿੰਗਾਂ ਕਰ ਚੁੱਕੇ ਹਾਂ, ਸਕੂਲਾਂ ਦੇ ਅੱਗੇ ਬੈਨਰ ਲਾ ਕੇ ਜਿਹੜਾ ਸਾਰਾ ਦੱਸ ਚੁੱਕੇ ਹਾਂ ਵੀ ਇੱਕ ਤੇ ਅਠਾਰਾਂ ਸਾਲ ਤੋਂ ਘੱਟ ਜਿਹੜੇ ਆ ਬੱਚੇ ਉਹ ਆਪਣੇ ਵਹੀਕਲ ਲੈ ਕੇ ਨਾ ਆਉਣ। ਦੂਸਰਾ, ਜਿਹੜੇ ਆ ਸਕੂਲ ਦੀ ਗੱਡੀਆਂ ਜਿਹੜੀਆਂ, ਉਹਨਾਂ ਦੇ ਉੱਤੇ ਕਪੈਸਿਟੀ ਤੋਂ ਵੱਧ ਬੱਚੇ ਨਾ ਜਿਹੜੇ ਆ ਉਹ ਬਹਾਏ ਜਾਣ ਤੇ ਜਿਹੜੀਆਂ ਸੇਫ ਸਕੂਲ ਗੱਡੀਆਂ ਪਾਲਿਸੀ ਤਹਿਤ ਜਿਹੜੀਆਂ ਕੰਡੀਸ਼ਨਾਂ, ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣ।